ਦੇਖੋ ਲੋਕਾਂ 'ਚ ਬਹੁਤ ਉਤਸ਼ਾਹ ਹੈਗਾ ਮੈਨੂੰ ਖੁਸ਼ੀ ਹੈ ਕਿ ਮੈਂ ਨਾਬੇ ਵਰਗੇ ਇਤਿਹਾਸਿਕ ਸ਼ਹਿਰ 'ਚ ਜਿੱਥੇ ਬਹੁਤ ਹੀ ਮਤਲਬ ਇਨਕਲਾਬੀ ਜਿੱਥੇ ਜਿਹਦੇ ਜਿਹੜੇ ਰਾਜਾ ਸ਼ਾਹੀ ਵੀ ਜਿਹੜੀ ਇਨਕਲਾਬੀ ਸੀਗੀ ਦੇਸ਼ ਭਗਤ ਸੀਗੀ ਉਹ ਸ਼ਹਿਰ 'ਚ ਸਾਧਗੁਰਦਰਸ਼ਨ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਹੈਗਾ ਤੇ ਕਾਕਰ ਰਦੀਪ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਖਨੋੜਾ ਸਾਹਿਬ ਦੇ ਸ਼ਹਿਰ 'ਚ ਆਇਆ ਹੈਗਾ ਮੇਰੇ ਨਾਲ ਅਨੰਮਹਿਤਾ ਜੀ ਨੇ ਔਰ ਸਾਧੂ ਸਿੰਘ ਧਰਮਸੋਧ ਜਿਹੜੇ ਕਿਥੋਂ ਦੇ ਮੰਤਰੀ ਵੀ ਰਹੇ ਨੇ ਐਮਐਲਏ ਵੀ ਰਹੇ ਨੇ ਉਹਨਾਂ ਦੇ ਸ਼ਹਿਰ 'ਚ ਆਇਆ ਔਰ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਅੱਜ ਜੋ ਮੁਲਕ ਦੀ ਹਾਲਾਤ ਹੈਗੀ ਜਿਹਨਾਂ ਹਾਲਾਤਾਂ ਵਿੱਚ ਮੈਨੂੰ ਕੇਂਦਰ ਦੀ ਸਰਕਾਰ ਕਾਂਗਰਸੀ ਲੀਡਰਸ਼ਿਪ ਨੇ ਜਾਂ ਪੰਜਾਬ ਦੀ ਲੀਡਰਸ਼ਿਪ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਮੈਂ ਹਿੰਦੁਸਤਾਨ ਦੇ ਜਿਹੜਾ ਜਮਹੂਰੀ ਇਤਿਹਾਸ ਹੈ ਜਿਹੜਾ ਇੰਡੀਅਨ ਪਬਲਿਕ ਦੀ ਜਰਨੀ ਹੈ ਸਫ਼ਰ ਹੈ ਉਹਦਾ ਜਿਹੜਾ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ ਜਿਹਦੇ ਦੇਸ਼ ਦੀ ਪ੍ਰਵਿੱਖਦਾ ਨਿਰਣਾ ਹੋਣਾ ਹੈਗਾ ਇਸ ਦੇਸ਼ ਨੇ ਇਸ ਦੇਸ਼ ਨੇ ਰਿਪਬਲਿਕ ਰਹਿਣਾ ਹੈਗਾ ਜਮਹੂਰੀ ਗਣਤੰਤਰ ਰਹਿਣਾ ਹੈਗਾ ਤਰਨਪਖ ਰਾਜ ਰਹਿਣਾ ਕਿ ਨਹੀਂ ਰਹਿਣਾ ਜਾਂ ਇੱਕ ਪਾਰਟੀ ਡਿਕਟੇਟਰਸ਼ਿਪ ਤਬਦੀਲ ਹੋਣਾ ਹੈਗਾ ਇਸ ਦੇਸ਼ ਦੇ ਲੋਕਾਂ ਵਾਸਤੇ ਰਾਜ ਕਰਨਾ ਹੈਗਾ ਜਾਂ ਚੰਦ ਇੱਕ ਪੂੰਜੀਪਤੀ ਘਰਾਣਿਆਂ ਵਾਸਤੇ ਰਾਜ ਕਰਨਾ ਆਏਗਾ ਇਸ ਦੇਸ਼ ਵਿੱਚ ਸਮਾਜ ਵਿੱਚ ਜ਼ਹਿਰ ਬਿਜਣਾ ਹੈਗਾ ਜ਼ਹਿਰ ਉਗਲਣਾ ਹੈਗਾ ਜਾਂ ਜੈਰੀ ਬੈਤਾ ਪਾਤਾ ਬਣਾਣਾ ਹੈਗਾ ਜਾਂ ਜਾਂ ਭਾਈਚਾਰਕ ਇੱਕਸੁਰਤਾ ਵਾਲਾ ਮਾਹੌਲ ਬਣਾਉਣਾ ਹੈਗਾ ਇਸ ਗੱਲ ਦਾ ਫੈਸਲਾ 2024 ਦੇ ਚੋਟਾ ਛੋਣ ਵਾਲਾ ਆਏਗਾ ਔਰ ਇਹਨਾਂ ਮਹੱਤਵਪੂਰਨ ਚੋਣਾਂ ਵਿੱਚ ਮੈਨੂੰ ਕਾਂਗਰਸ ਦੇ ਹਾਈ ਕਮਾਂਡ ਨੇ ਔਰ ਪੰਜਾਬ ਦੀ ਲੀਡਰਸ਼ਿਪ ਨੇ ਇਹ ਕਾਂਗਰਸ ਦਾ ਨਮਾਇਦਾ ਮਲਾ ਕੇ ਭੇਜਿਆ ਹੈ ਜਿਸ ਵਾਸਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ ਮੈਨੂੰ ਰਸਤੇ ਰਸਤੇ ਵੀ ਬਹੁੰਦਾ ਆਇਆ ਜੀ ਹਰ ਤਰ੍ਹਾਂ ਦਾ ਰਿਸਪਾਂਸ ਮਿਲਿਆ ਆਇਆ ਹੈ ਜੀ ਲੋਕਾਂ ਵੱਲੋਂ ਸਾਰੇ ਹਲਕੇ ਤੋਂ ਤੁਹਾਨੂੰ ਸਭ ਰਿਸਪਾਂਸ ਇੱਥੇ ਵੀ ਤਾਂ ਨਜ਼ਰ ਆ ਰਿਹਾ ਹੈਗਾ ਜੀ ਮੈਂ ਪਾਰਟੀ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਕਾਂਗਰਸ ਪਾਰਟੀ ਨੂੰ ਦੀ ਮਦਦ ਨਾਲ ਮੈਂ ਕੇਂਦਰ ਵਿੱਚ ਆਪਣੇ ਹਲਕੇ ਦੀ ਨੁਮਾਇੰਦੀ ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਹੈ ਚਾਹੇ ਉਹ ਨਾਬੇ ਵਿੱਚ ਰਫਾਇਰ ਵਗੈਰਾ ਦਾ ਮਾਮਲਾ ਹੋਵੇ ਚਾਹੇ ਰੇਲਵੇ ਲਾਈਨ ਨੂੰ ਡਬਲ ਕਰਨ ਦਾ ਮਾਮਲਾ ਹੋਵੇ ਚਾਹੇ ਪਾਸਪੋਰਟ ਦਫਤਰ ਖਲਾਨ ਦਾ ਮਾਮਲਾ ਹੋਵੇ ਚਾਹੇ 1200 ਸਕੂਲਾਂ ਜਿਹੜੇ ਬੁਨਿਆਦੀ ਢਾਂਚੇ ਸੁਧਾਰਨ ਦਾ ਮਾਮਲਾ ਹੋਵੇ ਚਾਹੇ ਦਲਤਾਂ ਦੇ ਸਵਨ ਜਾਤਾ ਇੰਸ਼ਾਂਸ ਸ਼ਮਸ਼ਾਨ ਘਾਟਾ ਇਕੱਠੇ ਕਰਨ ਦਾ ਮਾਮਲਾ ਹੋਵੇ ਜਿੰਨੇ ਵੀ ਇਨਕਲਾਬੀ ਕੰਮ ਕੀਤੇ ਹੈ ਉਹਨਾਂ ਨੂੰ ਹੋਰ ਅੱਗੇ ਤੋਰਨ ਵਾਸਤੇ ਤੇ ਦੇਸ਼ ਦੇ ਸਾਹਮਣੇ ਆਏ ਸੰਕਟ ਨੂੰ ਠੱਲਣ ਵਾਸਤੇ ਸਮਾਪਤ ਕਰਨ ਵਾਸਤੇ ਮੈਂ ਇਹ ਸੀਟ ਜਿੱਤ ਕੇ ਕਾਂਗਰਸੀ ਝੋਲੀ ਪਾਉਂਗਾ ਔਰ ਦੇਸ਼ ਨੂੰ ਅੱਗੇ ਤਰੱਕੀ ਦੇ ਰਸਤੇ ਲੈ ਕੇ ਜਾਵਾਂਗਾ ਸਟੈਟ ਕਨੈਸ਼ਨਲ ਡੇਲੀ ਮਰ ਰਹੇ ਨੇ ਨੌਜਵਾਨਾ ਤੁਸੀਂ ਮੁੱਦਾ ਚੁੱਕਿਆ ਸੀ ਫੀਮ ਦੀ ਖੇਤੀ ਜੇ ਸੰਸਦ ਬਣਦੇ ਹੋ ਫੇਰ ਬਾਰੇ ਮੁੱਦਾ ਚੁੱਕੋ ਦੇਖੋ ਮੈਂ ਐਫੀਮ ਦੀ ਖੇਤੀ ਨਹੀਂ ਸੀ ਚੱਕੇ ਵਿੱਚ ਕਿ ਐਨਡੀਪੀਐਸ ਐਮੈਂਡਮੈਂਟ ਬਿਲ ਜਿਹੜੇ ਲੋਕੀ ਨੇ ਅਪਰਾਧੀ ਨਹੀਂ ਇਹ ਅਪਰਾਧੀ ਨਹੀਂ ਹੈਗੇ ਇਹ ਬਿਮਾਰ ਨੇ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਇਹਨਾਂ ਨੂੰ ਇਹਦਾ ਕੋਟਾ ਜਿਹਾ ਜਿਸ ਤਰ੍ਹਾਂ ਤੁਸੀਂ ਸ਼ਰਾਬ ਵੇਚਦੇ ਹੋ ਜਾਂ ਹੋਰ ਨਸ਼ੇ ਤੁਸੀਂ ਅਲਾਉ ਕਰਦੇ ਹੋ ਅਮਰੀਕਾ 'ਚ ਭੰਗ ਲਾਉਗਾ ਕੈਨੇਡਾ 'ਚ ਭੰਗ ਲਾਉਗਾ ਸਾਹਮਣੇ ਆਪਣੇ ਕਾਨੂੰਨ ਬਦਲ ਦਿੱਤੇ ਪਰ ਭਾਰਤ ਨੇ ਕਾਨੂੰਨ ਨਹੀਂ ਬਦਲਿਆ ਮੈਂ ਕਹਿੰਦਾ ਇਹ ਰਵਾਇਤੀ ਨਸ਼ੇ ਹੈਗੇ ਭੰਗ ਫੀਰ ਤੇ ਭੁੱਕੀ ਇਹਨਾਂ ਨੂੰ ਕਿ ਪਾਸੇ ਕਰੋ ਜਿਹੜੇ ਘਾਤਕ ਨਸ਼ੇ ਹੈਗੇ ਆ ਸਮੈਕ ਹੀਰੋਇਨ ਜਿਹੜੀਆਂ ਮਤਲਬ ਸਿਰ ਤੇ ਮਾਰੂ ਨਸ਼ੇ ਆ ਗਿਆ ਜਾਂ ਫੈਂਟਾਨੀਲ ਹੈਗੀ ਹੈ ਜਾਂ ਹੀਰੋਇਨ ਹੈਗੀ ਹੈ ਉਹਨਾਂ ਨੂੰ ਪਾਸੇ ਕਰੋ ਦੋਹਾਂ ਪ੍ਰਤੀ ਅਲੱਗ-ਅਲੱਗ ਨਜ਼ਰੀਆ ਹੋਵੇ ਇਹਨਾਂ ਨੇ 25 ਹਜ਼ਾਰ ਬੰਦਾ ਨੌਜਵਾਨ ਜਾਂ ਬਜ਼ੁਰਗ ਉਹ ਜਿਹੜੇ ਜਿਹੜੇ ਮਾਰੀ-ਮੁੱਟੀ ਫੀਪ-ਪੁੱਕੀ ਵਾਤਨ ਵਾਲੇ ਸੀ ਉਹ ਜੇਲਾਂ ਡੱਕੇ ਹੋਏ ਆ ਜਿਹੜੇ ਵੱਡੇ-ਵੱਡੇ ਮਗਰਮਾਚਾ ਜਿਹਨੇ ਵਪਾਰ ਕਰਦੇ ਆ ਉਹ ਪੁਲਿਸ ਦੀ ਮਿਲੀ ਭੁਗਤਾਨ ਸਰਕਾਰ ਦੀ ਮਿਲੀ ਭੁਗਤਾਨ ਉਹ ਜੇਲਾਂ ਤੋਂ ਬਾਹਰ ਤੁਰੇ ਫਿਰਦੇ ਆ ਮੈਂ ਉਸ ਕਾਨੂੰਨ ਨੂੰ ਬਦਲਣ ਦੀ ਗੱਲ ਕੀਤੀ ਸੀਗੀ ਇਹ ਔਰ ਮੈਂ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਅਮਰੀਕਾ ਵਿੱਚ ਸਾਡੇ ਭੰਗ ਸਾਡੇ ਫੀਪ-ਪੁੱਕੀ ਸਮੱਸਿਆ ਉੱਥੇ ਉਹਦੀ ਸਰਕਾਰ ਨੇ ਕਾਨੂੰਨ ਬਦਲ ਕੇ ਅਲਾਓ ਕਰਤਾ ਜਿਹੜਾ ਬੰਦਾ ਪੰਗ ਵਰਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਉੱਟੇ ਪੰਗ ਦੇ ਲਾ ਸਕਦਾ ਸੋ 50s ਕਰ ਕਿਉਂ ਨਹੀਂ ਕਹਿ ਸਕਦੀ ਜਿਹੜਾ ਬੰਦਾ ਫੀਮ ਪੁੱਕੀ ਖਾਂਦਾ ਹੈਗਾ ਆਪਣੇ ਘਰ ਦੇ ਪਿਛਵਾੜੇ 'ਚ ਪੋਸਤੀ ਨਿਗਰਾਨੀ ਹੈ ਤੇ ਜਾਂ ਸਰਪੰਚ ਦੀ ਨਿਗਰਾਨੀ ਹੈ ਪੰਜ ਤੋਂ 35 ਬੂਟੇ ਲਾ ਲਵੇ ਜੇ ਛੱਤਿਆਂ ਬੂਟਾ ਲਾ ਲਵੇ ਤੋ ਉਹਨੂੰ ਸਜ਼ਾ ਦੇਵਿ ਸ਼ੱਕ ਔਰ ਉਹ ਲਾ ਕੇ ਚਾਹੇ ਉਹਦੀ ਭੁਰਜੀ ਬਣਾ ਕੇ ਖਾਵੇ ਚਾਹੇ ਉਹਦੇ ਡੋਡੇ ਚੋਂ ਕੁੱਟ ਕੇ ਪਚੂਰਾ ਬਣਾ ਕੇ ਪੋਸਟ ਬਣਾਵੇ ਚਾਹੇ ਉਹਦੀ ਡੋਡੇ ਫੀਮ ਫੀਮ ਕੱਢ ਕੇ ਖਾਵੇ ਜੇ ਇਹ ਗੱਲ ਹੋ ਜਾਊਗੀ ਜਿਹੜਾ ਨਸ਼ਾ ਮਾਫੀਆ 4 ਦਿਨ ਚ ਮਰ ਜਾਊਗਾ ਮਾੜੇ ਨਸ਼ੇ 4 ਦਿਨ ਚ ਕੱਟ ਜਾਣਗੇ ਕਿਉਂਕਿ ਪਿੱਛੇ ਮਾਫੀਆ ਆਏਗਾ ਜੀ ਹਰ ਮਾਫੀਆ ਕਾਂਗਰਸ ਸਰਕਾਰ ਬੁਲੀ ਸੀਗਾ ਪਿਛਲੀ ਵੇਲੇ ਇਹ ਮਾਫੀਆ ਕਾਲੀ ਸਰਕਾਰ ਬੁਲੀ ਸੀਗਾ ਮਾਫੀਆ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ ਦੋ ਚਾਰ ਨੌਜਵਾਨਾਂ ਦੇ ਮਰਨ ਦੀ ਖਬਰ ਲਗਾਤਾਰ ਆ ਰਹੀਆਂ ਔਰ ਪੂਰੀ ਮਿਲ ਭੁਗਤੀ ਸਾਹਮਣੇ ਜਾ ਰ ਨਜ਼ਰ ਆ ਰਹੀ ਹੈ 20 April ਦੀ ਮੀਟਿੰਗ ਲੈ ਕੇ ਕਿੱਦੋਂ ਜਿਹੜਾ ਸਵਾਲ ਦਿੱਤਾ ਦੇਖੋ ਇਹ ਭਾਰਕ ਪਾਰਟੀ ਜੀ ਪ੍ਰੋਬਲਮ ਆਦੀ ਹੈ ਹਰ ਇੱਕ ਪਾਰਟੀ ਦੇ ਬੰਦੇ ਕੰਮ ਕਰਦੇ ਉਹਨਾਂ ਨੂੰ ਆਪਣਾ ਕਲੇਮ ਕਰਨ ਦਾ ਅਧਿਕਾਰ ਹੈ ਉਹਨੇ ਕਲੇਮ ਕੀਤਾ ਹੈਗਾ ਹਾਈ ਕਮਾਂਡ ਦੇਖਣਾ ਕਿ ਕਿਸੇ ਮੌਕਾ ਵਿਸ਼ੇਸ਼ ਤੇ ਕਿਹੜਾ ਇਹਦਾ ਬੰਦਾ ਹੈਗਾ ਉਸੇ ਹੀ ਨੁਮਾਇੰਦਗੀ ਕਰ ਸਕਦਾ ਹੈਗਾ ਉਹਨਾਂ ਨੇ ਮੈਨੂੰ ਚੁਣਿਆ ਹੈਗਾ ਮੇਰਾ ਨਹੀਂ ਖਿਆਲ ਕਿ ਜਿਸ ਬੰਦੇ ਦਿਲ 'ਚ ਕਾਂਗਰਸ ਧੜਕਦੀ ਹੈ ਜਿਸ ਬੰਦੇ ਦਿਲ ਜਮਹੂਰੀਅਤ ਧੜਕਦੀ ਜਿਸ ਦੇਸ਼ ਦੇ ਜਿਸ ਬੰਦੇ ਦੇ ਦਿਲ ਵਿੱਚ ਸੰਵਿਧਾਨ ਧਰਕਦਾ ਹੈਗਾ ਉਹ ਕਦੇ ਵੀ ਕਾਂਗਰਸ ਪਾਰਟੀ ਦੇ ਸੂਲ੍ਹਾ ਦੇ ਉਲਟ ਜਾ ਕੇ ਭੁਗਤੂਗਾ ਜਾਂ ਜਬ ਜਬ ਵਿਰੋਧੀ ਪੱਖ ਦਾ ਪੱਖ ਬਜੂਬਾ ਸਰਕਾਰ ਵਿੱਚ ਪੇਸ਼ਤਾ ਚਾਲਦਾ ਬੋਲ ਵਾਲਾ ਜਿਉਂਦੇ ਤੋਂ ਕੰਮ ਹੈ ਜਿਵੇਂ ਪਹਿਲੀਆਂ ਸਰਕਾਰਾਂ ਬਾਰੇ ਚਰਚਾ ਸੀ ਜਿਹੜੇ ਸਾਫ ਪ੍ਰਸ਼ਾਸਨ ਦੇ ਦੀ ਇਮਾਨਦਾਰ ਸਰਕਾਰ ਦੀ ਗੱਲ ਕਰਦੇ ਸੀਗੇ ਜਿ ਜਿ ਬਿੱਠਲਿਓ ਚੱਲਦੀ ਸਰਕਾਰ ਦੀ ਗੱਲ ਕਰਦੇ ਅੱਜ ਪੂਰੀ ਅਫਸਰशाही हावी ਹੈਗੀ ਹੈ ਅੱਜ ਪੂਰਾ ਹਾਈ ਕਮਾਂਡ ਕਲਚਰ ਹੈਗਾ ਅੱਜ ਪੂਰਾ ਵੀਆਈਪੀ ਕਲਚਰ ਹੈ ਉਹ ਸਾਰੀਆਂ ਗੱਲਾਂ ਜਿਨ੍ਹਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਪਰਮਾਇਆ ਗਿਆ ਸੀ ਸਾਰੀਆਂ ਝੂਠੀਆਂ ਸਾਬਤ ਹੋਈਆਂ ਪੰਜਾਬ ਨੂੰ ਧੋਖਾ ਦਿੱਤਾ ਗਿਆ ਪੰਜਾਬ ਦੇ ਲੋਕ ਮਾਰ ਖਾ ਗਏ ਹੈਗੇ ਅੱਜ ਨਤੀਜੇ ਭੁਗਤ ਰਹੇ ਹੈ ਤੁਸੀਂ ਕਿ ਕਿਸ ਨੂੰ ਕਾਬਲ ਮੰਨਦੇ ਹੋ ਸਭ ਨਾਲ ਮੁਕਾਬਲਾ ਹੈਗਾ ਹਰ ਮੈਂ ਆਪਣੇ ਨੁਕਤੇ ਲੈ ਕੇ ਜਾਊਂਗਾ ਆਪਣਾ ਆਪਣਾ ਨਿੱਜੀ ਚਰਿੱਤਰ ਆਪਣਾ ਪਰਿਵਾਰਕ ਚਰਿੱਤਰ ਆਪਣੇ ਕੰਮ ਦਾ ਚਰਿੱਤਰ ਆਪਣਾ ਜਿਹੜਾ ਪਰਿਵਾਰਕ ਪਛੋਕੜ ਹੈਗਾ ਮੇਰੇ ਕੀਤੇ ਹੋਏ ਕੰਮ ਉਹ ਲੈ ਕੇ ਜਾਊਂਗਾ ਇਹ ਬੰਦੇ ਆਪਣਾ ਆਪਣਾ ਛਾਸੀ ਚਰਿੱਤਰ ਪਰਿਵਾਰਕ ਚਰਿੱਤਰ ਆਪਣੇ ਕੀਤੇ ਕੰਮ ਲੈ ਕੇ ਜਾਣਗੇ ਲੋਕ ਫੈਸਲਾ ਕਰਨਗੇ ਕਿ ਉਹਨਾਂ ਵਿੱਚ ਸਹੀ ਨੁਮਾਇੰਦਾ ਕੌਣ ਹੈ ਤੇ ਬੰਨੀ ਹੋਣੀ ਤੇ ਉਹਨਾਂ ਨੇ ਹਾਂਜੀ ਹੈਪੀ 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 ਹੋਣੀ ਬੰਨੀ ਹੋਣੀ ਸੰਵਿਧਾਨ ਬਚਾਓ ਰੈਲੀ ਸੰਵਿਧਾਨ ਬਚਾਓ ਰੈਲੀ ਜੀ ਕੱਢ ਰਹੇ ਨੇ ਇਹ ਬੜੀ ਟਕਮਾ ਸਮਾ ਹੈਗਾ ਅੱਜ ਸੱਤ ਪਸ ਸੰਵਿਧਾਨ ਨੂੰ ਖਤਰਾ ਹੈਗਾ ਭਾਜਪੀ ਦੇ ਕਈ ਸੰਸਦ ਕਹਿ ਚੁੱਕੇ ਐ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਸੰਵਿਧਾਨ ਬਦਲਣਾ ਬਦਲਣਾ ਮਨੁਵਾਦ ਲਾਗੂ ਕਰਨਾ ਹੈਗਾ ਜਿਹੜਾ ਕਿ ਆਰਐਸਐਸ ਆਰਐਸਐਸ ਦਾ ਐਜੰਡਾ ਹੈਗਾ ਜਿਹੜਾ ਜਿਹੜੀ ਸਾਡੀ ਪ੍ਰਾਪਤੀ ਹੈ ਸਤੰਤਰਾ ਸੰਗਰਾਮ ਦੀ ਸਾਡੇ ਸੰਵਿਧਾਨ ਘੜਿਆਂ ਦੀ ਉਹਨਾਂ ਨੂੰ ਪੁੱਠਾ ਘੇੜਾ ਦੇਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਦੇ ਇਸ ਧਰਮ ਵਿੱਚ ਸੰਵਿਧ ਨੌਜਵਾਨਾਂ ਨੂੰ ਜਿਹੜੀ ਜਿਹੜੀ ਉਸ ਜੰਗੇ ਜਾਦੀ ਸੰਗਰਾਮ ਜਿਹਨੇ ਦੇਖਿਆ ਨਹੀਂ ਹੈਗਾ ਚੱਲਿਆ ਨਹੀਂ ਹੈਗਾ ਅੱਜ ਨਵੀਂ ਪੀੜੀ ਨੂੰ ਇਸ ਗੱਲ ਦੀ ਚੇਤਨਾ ਆਣੀ ਬਹੁਤ ਜ਼ਰੂਰੀ ਹੈ ਸਾਡਾ ਸੰਵਿਧਾਨ ਸਾਡੀ ਸੰਵਿਧਾਨੀਆਂ ਗਾਰੰਟੀਆਂ ਬਰਾਬਰੀ ਦਾ ਅਧਿਕਾਰ ਵੋਟ ਪਾਉਣ ਦਾ ਅਧਿਕਾਰ ਜਿਹੜਾ ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਹੈ ਇਹ ਸੰਵਿਧਾਨ ਨੇ ਦਿੱਤੇ ਹੈਗੇ ਉਹਨਾਂ ਦੇ ਘਾੜਾ ਚੱਲਣ ਵਾਲਾ ਹੈਗਾ ਜੇਕਰ ਦੁਬਾਰਾ ਮੋਦੀ ਸੱਤਾ ਚਾਂਦੀ ਹੈਗੀ ਹੈ ਔਰ ਅਲਾਨੀਆ ਤੌਰ ਤੇ ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਆ ਕਿ ਇਸ ਪੇ ਜਿਹੜੀ ਜੇ ਦੁਬਾਰਾ ਭਾਜਪਾ ਸੱਤਾ ਚਾਂਦੀ ਹੈ ਜਿਵੇਂ ਪਹਿਲਾਂ ਧਾਰਾ 370 ਜਾਂ ਸਿਵਲ ਕੋਡ ਜਾਂ ਆਰਾਮੰਦਰੀ ਗੱਲ ਕਰਦੇ ਸੀਗੇ ਇਸ ਬਾਰੇ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ ਜਿਹੜਾ ਕਿ ਮੁਲਕ ਵਾਸਤੇ ਬਹੁਤ ਘਾਤਕ ਹੈਗਾ। ਕਹਿੰਦੇ ਆ ਵੀ ਬਿਲਕੁਲ ਕੋਈ ਵਿਰੋਧ ਨਹੀਂ ਹੋ ਰਿਹਾ। ਪਾਗਲ ਸਾਰੀ ਇੱਕ ਜੁਟਾ ਜੇ ਕੋਈ 20 ਤਰੀਕ ਦੀ ਤੁਸੀਂ ਗੱਲ ਕੀਤੀ ਆ ਸਰਦਾਰ ਲਾਲ ਸਿੰਘ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਹੀ ਵੱਡੇ ਸੀਨੀਅਰ ਨੇਤਾ ਨੇ ਉਹਨਾਂ ਨੇ ਹਮੇਸ਼ਾ ਹੀ ਚਾਹੇ ਕੋਈ ਵੀ ਗਰੁੱਪ ਦਾ ਪ੍ਰਧਾਨ ਬਣਿਆ ਕਾਂਗਰਸ ਦਾ ਉਹਦਾ ਝੰਡਾ ਚੱਕ ਕੇ ਉਹ ਉਹਨਾਂ ਨੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ ਕਾਂਗਰਸ ਦੀ ਸਾਡੇ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ ਉਹ ਬਹੁਤ ਵਾਰ 15 16 ਵਾਰ ਕੈਬਨਿਟ ਦੇ ਵਿੱਚ ਰਹੇ ਨੇ ਹਰदयाल ਜੀ ਮदन ਲਾਲ ਤੇ ਸਾਡੀ ਬਹੁਤ ਹੀ ਸਿਆਣੇ ਸੁਰਜੀ ਹੋਏ ਨੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਬੀਤਰੀ ਗੁਮੇ ਫੈਸਲਾ ਕਰਦੇ ਆ ਥੋੜੀ ਥੋੜੀ ਸਾਰੇ ਕੱਥੇ ਉੱਪਰ ਚੱਲਣਗੇ ਬਿਲਕੁਲ ਚੱਲਣਗੇ ਨਹੀਂ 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 ਕੋਈ ਇਹੀ ਜੀ ਗੱਲ ਨਹੀਂ ਹੈ ਮਾਰੇ ਮੋٹے ਜਿਲੇ ਸ਼ਿਕਵੇ ਹੁੰਦੇ ਨੇ ਉਹ ਬੈਠ ਕੇ ਉਹ ਦੂਰ ਹੋ ਜਾਂਦੇ ਨੇ ਪਰ ਸਾਡੇ ਰਾਹੁਲ ਗਾਂਧੀ ਜੀ ਨੇ ਖੜਕੇ ਸਾਹਿਬ ਸੋਨੀਆ ਜੀ ਨੇ ਸਾਡੇ ਦਵਿੰਦਰ ਜਾਦੂ ਨੇ ਇਨਚਾਰਜ ਨੇ ਪੰਜਾਬ ਮਾਮਲਿਆਂ ਦੇ ਰਾਜਾ ਬੜਕੀ ਜੀ ਪ੍ਰਤਾਪ ਸਿੰਘ ਬਾਜਵਾ ਜੀ ਸਾਰਿਆਂ ਦੀ ਰਾਏ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਨੂੰ ਇੱਕ ਦਿੱਤੀ ਗਿਆ ਕੋਈ ਇਹ ਜੀ ਗੱਲ ਨਹੀਂ ਸਾਰੀ ਕਾਂਗਰਸ ਇੱਕ ਝੂਟਾ ਮੈਂ ਬਤੌਰ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਿੰਮੇਵਾਰੀਆਂ ਕਹਣਾ ਸਾਰੀ ਕਾਂਗਰਸ ਪਾਰਟੀ ਜਿਹੜੀ ਇੱਕ ਝੂਟ ਹੋ ਕੇ ਚੱਲੂ ਤੇ ਕਾਰ ਦੀ ਝੋਲੀ 'ਚ ਸੀਟ ਪਾਵਾਂਗੀ ਕੋਈ ਲੱਗਦਾ ਕਿੰਨੇ ਕੁ ਮਜ਼ਬੂਤ ਜਹਾਜ਼ ਆਵਾਜ਼ ਦੇ ਰਿਹਾ 100% ਅਸੀਂ ਇਹ ਸੀਟ ਨੂੰ ਕਾਂਗਰਸ ਦੀ ਝੋਲੀ ਪਾਵਾਂਗੀ ਉੱਤਕੇ ਕੋਈ ਗੱਲ ਨਹੀਂ ਅਸੀਂ ਸਾਰੇ ਜਿਹੜੇ ਕੌਂਸਲ ਤੇ ਬਰਕਰ ਪੂਰੀ ਤੰਦੀ ਦੇ ਨਾਲ ਮੈਂਤ ਕਰਦੇ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਮੀਡਕਰ ਸਾਹਿਬ ਦੀ ਸੋਚ ਨੂੰ ਸਮਰਪਿਤ ਅਸੀਂ ਅੱਜ ਮਤਲਬ ਅਸੀਂ ਮੋਟਰਸਾਈਕਲ ਰੈਲੀ ਸੰਵਿਧਾਨ ਬਚਾਓ ਯਾਤਰਾ ਕੱਢੀ ਸੀ ਜਿਸ ਤਰੀਕੇ ਦੀ ਰਾਹੁਲ ਗਾਂਧੀ ਜੀ ਦੀ ਸੋਚ ਆ ਤੇ ਜਿਸ ਤਰੀਕੇ ਦੀ ਸਾਡੇ ਡਾਕਟਰ ਗਾਂਧੀ ਜੀ ਦੀ ਸੋਚ ਆ ਤੇ ਇਸ ਤੋਂ ਬੜਾ ਲੋਕ ਪ੍ਰਭਾਵਿਤ ਨਹੀਂ ਜਿਹੜਾ ਭਾਜਪਾ ਦਾ ਇੱਕ ਏਜੰਡਾ ਚੱਲ ਰਿਹਾ ਜਿਹਨੂੰ ਸੰਵਿਧਾਨ ਨੂੰ ਖਤਮ ਕਰਨ ਦਾ ਤੇ ਲੋਕਾਂ ਨੂੰ ਮਾਰਨ ਦਾ ਏਜੰਡਾ ਚੱਲ ਰਿਹਾ ਚਾਹੇ ਉਹ ਕਿਸਾਨ ਹੋਣ ਚਾਹੇ ਉਹ ਦਲਿਤ ਭਾਈਚਾਰਾ ਹੋਵੇ ਚਾਹੇ ਮੁਸਲਿਮ ਭਾਈਚਾਰਾ ਹੋਵੇ ਚਾਹੇ ਵਪਾਰੀ ਹੋਣ ਉਹੀ ਵੀ ਜਿਹੜੇ ਲੋਕ ਨੇ ਅੱਜ ਜਿਹੜੀ ਭਾਜਪਾ ਦੀ ਨੀਤੀ ਆ ਉਹ ਨਾਲ ਲੋਕਾਂ ਨੂੰ ਮਾਰ ਨਹੀਂ ਲੀਤੀ ਆ ਉਹਨੂੰ ਰੋਕਣਾ ਬਹੁਤ ਜ਼ਰੂਰੀ ਆ ਤੇ ਇੱਕ ਡਾਕਟਰ ਗਾਂਧੀ ਜੀ ਵਰਗੇ ਜਿਹੜੇ ਸਾਡੇ ਉਮੀਦਵਾਰ ਨੇ ਜਿਹੇ ਇਹੋ ਜਿਹੋ ਲੋਕ ਵਰਗੇ ਆਣ ਕੇ ਸਾਡੇ ਯੂਥ ਦੇ ਵਿੱਚ ਵੀ ਬਹੁਤ ਸਾਹ ਹੰਡਾ ਕੰਮ ਕਰ ਰਹੇ ਹੁੰਦਾ ਤੇ ਉਹੀ ਚੀਜ਼ ਨੂੰ ਲੈ ਕੇ ਅੱਜ ਸਾਡੇ ਨੇ ਪਹਿਲ ਕੀਤੀ ਆ ਕਿ ਜਿਹੜੀ ਇਹ ਹਨੇਰੀ ਆ ਅੱਜ ਤੋਂ ਸ਼ੁਰੂ ਹੋ ਜਾਣੀ ਆ ਤੇ ਕਾਂਗਰਸ ਦੇ ਤੁਸੀਂ ਵਿਧਾਨ ਸਭਾ ਹਲਕੇ 90 ਦੇ ਵਿੱਚ ਦੇਖੋਗੇ ਵੱਡੀ ਲੀਡ ਦੇ ਨਾਲ ਅਸੀਂ ਇਹ ਗਾਂਧੀ ਜੀ ਨੂੰ ਜਿਤਾ ਕੇ ਆਪਣਾ ਪਾਰਲੀਮੈਂਟ ਦੇ ਵਿੱਚ ਭੇਜੂਗੇ ਤੁਹਾਡੇ ਸਾਹਮਣੇ ਅੱਜ ਸਾਰਾ ਯੂਥ ਯਾਰ ਦੇਖੋ ਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯੂਥ ਇਕੱਠਾ ਹੋਇਆ ਤੇ ਹਲੇ ਕੀ ਇਹ ਅਸੀਂ ਸਿਰਫ ਅਸੀਂ ਬਹੁਤ ਜ਼ਿਆਦਾ ਸਨੇਹ ਨਹੀਂ ਲਾ पाए ਤੇ ਸਾਡੇ ਪਿੰਡਾਂ ਦੇ ਜਿਹੜੇ ਮੇਨ ਮੇਨ ਇੱਕ ਇੱਕ ਦੋ ਦੋ ਬੰਦੇ ਨੇ ਉਹ ਸਾਰੇ ਪਿੰਡਾਂ ਦੇ ਮੇਨ ਮੇਨ ਬੰਦੇ ਸੱਦੇ ਨੇ ਇਸ ਤੋਂ ਬਾਅਦ ਅਸੀਂ ਇੱਕ ਬਹੁਤ ਵੱਡੀ ਰੈਲੀ ਕਰਨੇ ਚੱਲੇ ਆ ਤੇ ਉਹ ਵੀ ਤੁਹਾਨੂੰ ਅਸੀਂ ਇਸ ਸੱਦਾ ਲਾਵਾਂਗੇ ਤੇ ਰਾਹੁਲ ਗਾਂਧੀ ਜੀ ਦਾ ਤੇ ਡਾਕਟਰ ਗਾਂਧੀ ਦਾ ਕਰੇਜ਼ ਇੰਨਾ ਕਿ ਲੋਕ ਆਪ ਆਪ ਮੁਹਾਰੇ ਸਾਡੇ ਨਾਲ ਸੰਪਰਕ ਕਰ ਰਹੇ ਨੇ ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦਾ ਹੀ ਸਮਾਂ ਤੇ ਰਾਹੁਲ ਗਾਂਧੀ ਦਾ ਸਮਾਂ ਡਾਕਟਰ ਗਾਂਧੀ ਦਾ ਸਮਾਂ ਤੇ ਯੂਥ ਹਮੇਸ਼ਾ ਸੱਚ ਦੇ ਨਾਲ ਖੜਾ ਤੇ ਯੂਥ ਹਮੇਸ਼ਾ ਚਾਹੁੰਦਾ ਵੀ ਸਾਨੂੰ ਰੋਜ਼ਗਾਰ ਮਿਲੇ ਤੇ ਨਸ਼ਿਆਂ ਤੋਂ ਦੂਰ ਰਹੀਏ ਇਹ ਜੀ ਬਹੁਤ ਲੋੜ ਬੰਦਾ ਤੇ ਅੱਜ ਜੇ راہੁਲ ਗਾਂਧੀ ਜੀ ਆਪਣਾ ਗਾਂਧੀ ਡਾਕਟਰ ਗਾਂਧੀ ਜੀ ਵਰਗੇ ਸਦਸੇ ਪਾਰਲੀਮੈਂਟ ਚ ਪਹੁੰਚਣਗੇ ਤਾਂ ਹੀ ਇਹ ਗੱਲ ਆ ਸੰਭਵ ਜੀ